ਰਿੱਧ ਸਿੱਧ ਸਭ ਮੋਹ ਹੈ, ਨਾਮ ਨ ਵਸੈ ਮਨ ਆਏ, ਨਾਮ ਨ ਵਸੈ ਮਨ ਆਏ। ਇਹ ਰਿੱਧੀਆਂ ਤੇ ਸਿੱਧੀਆਂ ਦੀ ਪ੍ਰਾਪਤੀ ਦੀ ਕਾਮਨਾ ਹੋਣੀ, ਇੱਛਾ ਹੋਣੀ, ਮੋਹ ਦੇ ਵਿੱਚ ਫਸੇ ਹੋਣ ਦਾ ਸੰਕੇਤ ਕਿਵੇਂ ਹੈ? ਗੁਰੂ ਅਮਰਦਾਸ ਸਾਹਿਬ Shri Guru Granth Sahib Ji ਦੇ ਪੰਜ ਸੌ ਤਰਿਆਨਵੇਂਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਰਾਹੀਂ ਸਾਨੂੰ ਦੱਸਦੇ ਨੇ। ਇਹਦੇ ਨਾਲ ਨਾਲ ਅਸੀਂ ਇਹ ਵੀ ਜਾਣਾਂਗੇ ਕਿ ਗੁਰਸਿੱਖ ਦੇ ਵਿੱਚ ਕਿਹੜੇ-ਕਿਹੜੇ ਗੁਣ ਹੋਣੇ ਚਾਹੀਦੇ ਨੇ ਕਿ ਅਸੀਂ ਉਹਨੂੰ ਧੰਨ ਧੰਨ ਆਖ ਸਕੀਏ, ਉਹਦੀ ਵਾਹਾ ਵਾਹੀ ਕਰ ਸਕੀਏ। ਅਸੀਂ ਗੁਰਸਿੱਖ ਬਣਨਾ ਹੈ ਕਿ ਮਨਮੁਖ ਰਹਿਣਾ ਹੈ, ਇਹ ਨਿਰਧਾਰਤ ਹੁੰਦਾ ਕਿ ਉਸ ਪਰਮਾਤਮਾ ਨੇ ਧੁਰੋਂ ਸਾਡੇ ਲੇਖ ਕਿੰਜ ਦੇ ਲਿਖੇ ਨੇ। ਇਹ ਧੁਰੋਂ ਲਿਖੇ ਲੇਖਾਂ ਦਾ ਕੀ ਅਰਥ ਹੈ? ਇਹ ਸਾਰੀਆਂ ਹੀ ਗੱਲਾਂ ਇਸ ਵੀਡੀਓ ਦੇ ਵਿੱਚ ਆਪਾਂ ਨੂੰ ਜਾਣਨ ਨੂੰ ਮਿਲਣਗੀਆਂ, ਮਹੱਤਵਪੂਰਨ ਹਨ, ਅੰਤ ਤੱਕ ਜ਼ਰੂਰ ਵੇਖਿਓ। ਆਓ ਸ਼ੁਰੂ ਕਰੀਏ।
Religion Outlook.
ਮਹਿਲਾ ਤੀਜਾ। ਇੱਕੋ ਸਤਿਗੁਰ ਜਾਗਤਾ ਹੋਰ, ਜਗ ਸੂਤਾ ਮੋਹ ਪਿਆਸ। ਸਤਿਗੁਰ ਸੇਵਨ ਜਾਗਨ ਸੇ, ਜੋ ਰਤੇ ਸਚ ਨਾਮ ਗੁਣ ਤਾਸ। ਇੱਕ ਸਤਿਗੁਰੂ ਹੀ ਸੁਚੇਤ ਹੈ, ਹੋਰ ਸਾਰਾ ਸੰਸਾਰ ਮਾਇਆ ਦੇ ਮੋਹ ਵਿੱਚ ਤੇ ਤ੍ਰਿਸ਼ਨਾ ਦੇ ਵਿੱਚ ਸੁੱਤਾ ਹੋਇਆ ਹੈ। ਜੋ ਮਨੁੱਖ ਸਤਿਗੁਰੂ ਦੀ ਸੇਵਾ ਕਰਦੇ ਨੇ ਤੇ ਗੁਣਾਂ ਦੇ ਖਜ਼ਾਨੇ ਸੱਚੇ ਨਾਮ ਦੇ ਵਿੱਚ ਰੱਤੇ ਹੋਏ ਨੇ, ਉਹ ਵੀ ਜਾਗਦੇ ਨੇ। ਸੋ ਅਸੀਂ ਇਸ ਮਾਇਆ ਦੇ ਮੋਹ ਦੀ ਨੀਂਦ ਵਿੱਚੋਂ ਕਿਵੇਂ ਜਾਗੀਏ? ਸਤਿਗੁਰੂ ਤੇ ਅਸੀਂ ਬਣ ਨਹੀਂ ਸਕਦੇ, ਪਰ ਸਤਿਗੁਰੂ ਦੇ ਸੇਵਕ ਜ਼ਰੂਰ ਬਣ ਸਕਦੇ ਹਾਂ। ਸਤਿਗੁਰੂ ਦੀ ਮਦਦ ਦੇ ਨਾਲ ਗੁਣਾਂ ਦੇ ਖਜ਼ਾਨੇ ਨਾਮ ਨੂੰ, ਜੋ ਕਿ ਸਾਡੇ ਹਿਰਦੇ ਵਿੱਚ ਹੀ ਮੌਜੂਦ ਹੈ, ਆਪਣੇ ਅੰਦਰੋਂ ਖੰਗਾਲ ਸਕਦੇ ਹਾਂ, ਪਛਾਣ ਸਕਦੇ ਹਾਂ ਤੇ ਆਪਣੇ ਜੀਵਨ ਦਾ ਅਨਿੱਖੜਵਾਂ ਅੰਗ ਬਣਾ ਸਕਦੇ ਹਾਂ। ਮਨਮੁਖ ਅੰਧ ਨਾ ਚੇਤਨੀ, ਜਨਮ ਮਰ ਹੋਏ ਬਿਨਾਸ਼। ਨਾਨਕ ਗੁਰਮੁਖ ਤਿਨੀ ਨਾਮ ਧਿਆਇਆ, ਜਿਨ ਕੋ ਧੁਰ ਪੂਰਬ ਲਿਖਿਆਸ। ਅੰਨੇ ਮਨਮੁਖ ਹਰੀ ਨੂੰ ਸਿਮਰਦੇ ਨਹੀਂ, ਉਹਦਾ ਨਤੀਜਾ ਕੀ ਹੁੰਦਾ ਹੈ? ਜਨਮ ਮਰ ਹੋਹੇ ਵਿਨਾਸ਼। ਜਨਮ ਮਰਨ ਦੇ ਗੇੜ ਵਿੱਚ ਪੈ ਕੇ ਉਹ ਤਬਾਹ ਹੋ ਰਹੇ ਨੇ। ਇਹ ਜਨਮ ਮਰਨ ਦਾ ਗੇੜ ਕੀ ਹੈ, ਇਹਦੇ ਬਾਰੇ ਆਪਾਂ ਪਿਛਲੀ ਹੀ ਵੀਡੀਓ ਦੇ ਵਿੱਚ ਬੜੇ ਵਿਸਥਾਰ 'ਚ ਗੱਲ ਕਰਕੇ ਹਟੇ ਹਾਂ ਤੇ ਪਹਿਲਾਂ ਵੀ ਬੜੇ ਵਾਰ ਆਪਾਂ ਇਹ ਗੱਲ ਕੀਤੀ ਹੈ। ਗੁਰੂ ਸਾਹਿਬ ਬਾਰ-ਬਾਰ ਇਹ ਸਿੱਖਿਆਵਾਂ ਨੂੰ ਕਿਉਂ ਦੁਹਰਾਉਂਦੇ ਨੇ? ਕਿਉਂਕਿ ਰੈਪੀਟੇਸ਼ਨ, ਇਹ ਦੁਹਰਾਓ ਬਹੁਤ ਜ਼ਰੂਰੀ ਹੁੰਦਾ ਕਿਸੇ ਵੀ ਸਿੱਖਿਆ ਨੂੰ ਸਮਝਣ ਦੇ ਲਈ ਤੇ ਉਸ ਨੌਲੇਜ ਨੂੰ ਸਾਡੇ ਦਿਮਾਗ ਦੇ ਵਿੱਚ ਤਾਜ਼ਾ ਰੱਖਣ ਦੇ ਲਈ। ਆਮ ਜੀਵਨ ਦੇ ਵਿੱਚ ਤੁਸੀਂ ਮਹਿਸੂਸ ਕਰ ਪਾਉਂਦੇ ਹੋਵੋਗੇ ਕਿ ਕੁਝ ਤੁਸੀਂ ਸਿੱਖਿਆ, ਜੇ ਤੁਹਾਡਾ ਉਸ ਸਿੱਖਿਆ ਦੇ ਨਾਲ ਦੁਬਾਰੇ ਵਾਹ ਨਹੀਂ ਪਿਆ, ਐਕਸਪੋਜ਼ਰ ਨਹੀਂ ਹੋਇਆ, ਤਾਂ ਤੁਸੀਂ ਉਸ ਸਿੱਖਿਆ ਨੂੰ ਭੁੱਲ ਜਾਂਦੇ ਹੋ। ਹੁਣ ਵਾਹ ਕਿਵੇਂ ਪਵੇ? ਜਾਂ ਤੇ ਉਸ ਸਿੱਖਿਆ ਨੂੰ ਅਸੀਂ ਆਪਣੇ ਜੀਵਨ ਦਾ ਅਨਿੱਖੜਵਾਂ ਅੰਗ ਹੀ ਬਣਾ ਲਈਏ ਕਿ ਹਰ ਰੋਜ਼ ਉਹਦੇ ਨਾਲ ਸਾਡਾ ਵਾਹ ਪੈਣਾ ਹੀ ਪੈਣਾ। ਸਾਡੀ ਜੀਵਨ ਸ਼ੈਲੀ ਐਸੀ ਹੋ ਗਈ ਹੈ ਕਿ ਉਹ ਸਿੱਖਿਆ ਸਾਡੇ ਮਨ ਵਿੱਚ ਤਾਜ਼ੀ ਰਹੇਗੀ ਹੀ ਰਹੇਗੀ। ਜੇ ਕੋਈ ਸਿੱਖਿਆ ਅਜਿਹੀ ਹੈ ਜਿਹਨੂੰ ਸਿੱਧੇ ਤੌਰ ਤੇ ਅਸੀਂ ਜੀਵਨ ਦੇ ਵਿੱਚ ਇੰਜ ਨਹੀਂ ਲਾਗੂ ਕਰ ਸਕਦੇ ਕਿ ਸਿੱਧਾ ਸਾਡਾ ਵਾਹ ਪਵੇ ਹਰ ਰੋਜ਼ ਉਹਦੇ ਨਾਲ, ਤਾਂ ਫਿਰ ਉੱਥੇ ਵਾਰ-ਵਾਰ ਉਹਨੂੰ ਪੜ੍ਹ ਲੈਣਾ, ਉਹਨੂੰ ਸਮਝ ਲੈਣਾ ਇੱਕ ਤਰੀਕਾ ਹੈ। ਤੇ ਗੁਰੂ ਸਾਹਿਬ ਨੇ ਇਸੇ ਤਰੀਕੇ ਨੂੰ ਅਪਣਾਉਂਦੇ ਹੋਏ Shri Guru Granth Sahib Ji ਦੇ ਵਿੱਚ ਬੜੀਆਂ ਹੀ ਸਿੱਖਿਆਵਾਂ ਨੂੰ ਵਾਰ-ਵਾਰ ਵਾਰ-ਵਾਰ ਲਿਖਿਆ ਹੈ, ਤਾਂ ਕਿ ਉਹਨਾਂ ਸਿੱਖਿਆਵਾਂ ਦੇ ਨਾਲ ਸਾਡਾ ਵਾਹ ਪੈਂਦਾ ਰਹੇ ਤੇ ਅਸੀਂ ਆਪਣੇ ਮਨ ਦੇ ਵਿੱਚ, ਦਿਮਾਗ ਦੇ ਵਿੱਚ ਉਹਨਾਂ ਨੂੰ ਤਰੋ ਤਾਜ਼ਾ ਰੱਖ ਪਾਈਏ। ਸੋ ਅੰਨੇ ਮਨਮੁਖ ਹਰੀ ਨੂੰ ਨਹੀਂ ਸਿਮਰਦੇ, ਜਨਮ ਮਰਨ ਦੇ ਗੇੜ 'ਚ ਪੈ ਕੇ ਉਹ ਤਬਾਹ ਹੋ ਰਹੇ ਨੇ। ਹੇ ਨਾਨਕ, ਗੁਰੂ ਦੇ ਸਨਮੁਖ ਹੋ ਕੇ ਉਹਨਾਂ ਨੇ ਨਾਮ ਸਿਮਰਿਆ ਜਿਨ੍ਹਾਂ ਦੇ ਹਿਰਦੇ ਵਿੱਚ ਧੁਰ ਮੁੱਢ ਤੋਂ ਕੀਤੇ ਭਲੇ ਕੰਮਾਂ ਦੇ ਸੰਸਕਾਰਾਂ ਅਨੁਸਾਰ ਲੇਖ ਲਿਖਿਆ ਪਿਆ ਹੈ। ਇਹ ਧੁਰ ਮੁੱਢ ਜੋ ਹੈ, ਇਹਨੂੰ ਅਸੀਂ ਦੋ ਪੜਾਵਾਂ ਦੇ ਵਿੱਚ ਵੰਡ ਸਕਦੇ ਹਾਂ। ਪਹਿਲਾ ਪੜਾਅ ਤੇ ਉਹ ਹੈ ਕਿ ਹਰ ਇੱਕ ਬੱਚਾ ਇੱਕ ਖਾਸ ਸੋਚ, ਇੱਕ ਖਾਸ ਟੈਂਪਰਾਮੈਂਟ, ਇੱਕ ਖਾਸ ਤਰ੍ਹਾਂ ਦਾ ਦਿਮਾਗ ਲੈ ਕੇ ਪੈਦਾ ਹੁੰਦਾ ਹੈ। ਜੀਵਨ ਦੇ ਬਹੁਤ ਸ਼ੁਰੂਆਤੀ ਦੌਰ ਤੋਂ ਜਦੋਂ ਕਿ ਉਹ ਬੱਚਾ ਪੈਦਾ ਹੁੰਦਾ ਹੈ, ਈਵਨ ਕਿ ਜਦੋਂ ਉਹ ਬੱਚਾ ਆਪਣੇ ਮਾਂ ਦੀ ਕੁੱਖ ਦੇ ਵਿੱਚ ਵੀ ਹੁੰਦਾ ਹੈ, ਉਹਦੀ ਪਸੰਦ ਤੇ ਨਾ ਪਸੰਦ ਹੁੰਦੀ ਹੈ, ਕੀ ਉਹਨੂੰ ਪਸੰਦ ਹੈ ਤੇ ਕੀ ਉਹਨੂੰ ਨਹੀਂ ਪਸੰਦ। ਇਹ ਧੁਰ ਮੁੱਢ ਤੋਂ ਹੀ ਹੈ, ਉੱਥੋਂ ਹੀ ਅਸਲ 'ਚ ਸਾਡੇ ਜੀਵਨ ਦਾ ਮੁੱਢ ਜੋ ਹੈ ਉੱਥੋਂ ਹੀ ਚੱਲਦਾ। ਹੁਣ ਜਿੱਦਾਂ ਦੀਆਂ ਚੀਜ਼ਾਂ ਬੱਚੇ ਨੂੰ ਪਸੰਦ ਨੇ, ਮਾਂ ਪਿਓ ਭਾਂਪ ਲੈਂਦੇ ਨੇ ਮਾਂ ਪਿਓ ਦਾ ਮਕਸਦ ਹੁੰਦਾ ਕਿ ਬੱਚਾ ਖੁਸ਼ ਰਵੇ, ਤੇ ਉਹ ਉੱਦਾਂ ਦੀਆਂ ਚੀਜ਼ਾਂ ਬੱਚੇ ਨੂੰ ਦਿੰਦੇ ਨੇ, ਉੱਦਾਂ ਦੇ ਐਕਟ ਬੱਚੇ ਦੇ ਸਾਹਮਣੇ ਕਰਦੇ ਨੇ, ਉੱਦਾਂ ਦੀਆਂ ਗੱਲਾਂ ਬੱਚੇ ਦੇ ਨਾਲ ਕਰਦੇ ਨੇ ਜਿਹੜੀਆਂ ਉਹਨੂੰ ਪਸੰਦ ਹੁੰਦੀਆਂ। ਹੁਣ ਜੋ ਕੁਝ ਮਾਂ-ਬਾਪ ਕਰ ਰਹੇ ਨੇ ਉਹ ਬੱਚੇ ਦੀ ਪਸੰਦ ਨੂੰ ਹੋਰ ਗੂੜ੍ਹਾ ਕਰ ਰਿਹਾ। ਉਹ ਪਸੰਦ ਜਿਹੜੀ ਸ਼ੁਰੂ ਤੋਂ ਹੀ ਉਹਦੇ ਵਿੱਚ ਸੀ ਉਹ ਹੋਰ ਗੂੜ੍ਹੀ ਹੋ ਗਈ, ਤੇ ਇਸੇ ਤਰ੍ਹਾਂ ਹੀ ਉਹਦਾ ਜਿਹੜਾ ਜੀਵਨ ਆ ਉਹਨੂੰ ਦਿਸ਼ਾ ਮਿਲਦੀ ਰਹਿੰਦੀ ਹੈ। ਜਿਹੜੀਆਂ ਚੀਜ਼ਾਂ ਦੇ ਵਿੱਚ ਉਹ ਦਿਲਚਸਪੀ ਦਿਖਾਉਂਦਾ ਥੋੜ੍ਹੀ ਬਹੁਤ, ਉੱਦਾਂ ਦਾ ਕੁਝ ਉਹਨੂੰ ਹੋਰ ਕਰਨ ਨੂੰ ਮਿਲ ਜਾਂਦਾ ਤੇ ਉਹਦੀ ਦਿਲਚਸਪੀ ਵੱਧ ਜਾਂਦੀ ਹੈ ਤੇ ਉਸ ਪਾਸੇ ਨੂੰ ਉਹਦਾ ਜੀਵਨ ਚੱਲ ਪੈਂਦਾ, ਉਸ ਪਾਸੇ ਨੂੰ ਨਹੀਂ ਜਾਂਦਾ ਜਿਹੜੇ ਪਾਸੇ ਉਹਦੀ ਦਿਲਚਸਪੀ ਨਹੀਂ ਸੀ। ਇਹ ਜਿਹੜਾ ਧੁਰ ਮੁੱਢ ਹੈ ਇਹ ਇੱਕ ਪੁਆਇੰਟ ਹੈ ਜਿੱਥੋਂ ਸਾਡਾ ਜੀਵਨ ਸ਼ੁਰੂ ਹੁੰਦਾ ਤੇ ਉਹਦੇ ਤੋਂ ਬਾਅਦ ਹਰ ਮੋਮੈਂਟ, ਹਰ ਪਲ ਤੇ ਪਗਡੰਡੀਆਂ ਬਣਦੀਆਂ ਜਾਂਦੀਆਂ। ਹਰ ਪਲ ਸਾਡੇ ਸਾਹਮਣੇ ਦੋ ਪਗਡੰਡੀਆਂ ਖੜ੍ਹੀਆਂ ਹੋ ਜਾਂਦੀਆਂ, ਉਹਨਾਂ ਚੋਂ ਅਸੀਂ ਇੱਕ ਫੜਨੀ ਹੁੰਦੀ ਹੈ। ਜਿਹੜੀ ਫੜ ਲਈ ਉਹਦੇ 'ਚ ਅੱਗੇ ਦੋ ਪਗਡੰਡੀਆਂ ਸਾਨੂੰ ਮਿਲ ਜਾਣਗੀਆਂ, ਤੇ ਜਿਹੜੀ ਨਹੀਂ ਫੜੀ ਉਹ ਰਸਤਾ ਉੱਥੇ ਹੀ ਸਾਡੇ ਲਈ ਬੰਦ ਹੋ ਗਿਆ। ਕਈ ਪਗਡੰਡੀਆਂ ਐਸੀਆਂ ਹੁੰਦੀਆਂ ਜਿਹੜੀਆਂ ਅੱਗੇ ਭਵਿੱਖ 'ਚ ਜਾ ਕੇ ਮਿਲ ਜਾਂਦੀਆਂ ਨੇ, ਅਸੀਂ ਵਾਪਸ ਉਸ ਰਸਤੇ 'ਤੇ ਪਹੁੰਚ ਜਾਂਦੇ ਹਾਂ ਜਿਹੜਾ ਇੱਕ ਵਾਰੀ ਅਸੀਂ ਪਿੱਛੇ ਛੱਡਤਾ ਸੀ। ਪਰ ਅਜਿਹਾ ਬਹੁਤ ਘੱਟ ਹੁੰਦਾ। ਆਮ ਤੌਰ 'ਤੇ ਅਸੀਂ ਜਿਹੜੀ ਪਗਡੰਡੀ ਇੱਕ ਵਾਰੀ ਫੜ ਲਈ ਉਹਦੇ 'ਚ ਹੀ ਅੱਗੇ ਜੋ ਜੋ ਸਾਨੂੰ ਮਿਲਣਾ ਅਸੀਂ ਉਹ ਹਾਸਲ ਕਰ ਸਕਦੇ ਹਾਂ। ਜਿਹੜੀ ਪਿੱਛੇ ਛੱਡਤੀ, ਜਿੱਧਰ ਨੂੰ ਅਸੀਂ ਨਹੀਂ ਮੁੜੇ, ਇਹ ਕਹਿ ਲਓ ਕਿ ਹਰ ਪਲ ਸਾਡੇ ਜੀਵਨ ਦੇ ਵਿੱਚ ਇਹ ਫੈਸਲੇ ਹੁੰਦੇ ਆ ਕਿ ਅਸੀਂ ਸੱਜੇ ਜਾਈਏ ਕਿ ਖੱਬੇ ਜਾਈਏ। ਜੇ ਅਸੀਂ ਸੱਜੇ ਜਾਣ ਦਾ ਫੈਸਲਾ ਲੈ ਲਿਆ ਤਾਂ ਖੱਬੇ ਜਾ ਕੇ ਜੋ ਹੋਣਾ ਸੀ ਉਹ ਹੁਣ ਸਾਡੇ ਨਾਲ ਨਹੀਂ ਹੋਏਗਾ। ਉਹ ਇੱਕ ਅਲੱਗ ਤਰ੍ਹਾਂ ਦਾ ਜੀਵਨ ਸੀ, ਅਸੀਂ ਇਹ ਅਲੱਗ ਤਰ੍ਹਾਂ ਦਾ ਜੀਵਨ ਚੁਣ ਲਿਆ। ਜੇ ਖੱਬੇ ਜਾਂਦੇ ਸਾਡੇ ਜੀਵਨ ਦੀਆਂ ਘਟਨਾਵਾਂ ਹੋਰ ਹੋਣੀਆਂ ਸੀ। ਹੁਣ ਅਸੀਂ ਸੱਜੇ ਮੁੜ ਗਏ ਹਾਂ ਤਾਂ ਘਟਨਾਵਾਂ ਜਿਹੜੀਆਂ ਨੇ ਉਹ ਹੋਰ ਨੇ, ਦੋਨੋਂ ਵੱਖਰੀਆਂ ਨੇ। ਹੁਣ ਅਸੀਂ ਸੱਜੇ ਹੀ ਕਿਉਂ ਮੁੜੇ? ਕਿਉਂਕਿ ਧੁਰੋਂ ਹੀ ਸਾਡੇ ਲੇਖ ਲਿਖੇ ਹੋਏ ਸੀ ਕਿ ਅਸੀਂ ਇੱਧਰਲੇ ਪਾਸੇ ਨੂੰ ਪਸੰਦ ਕਰਾਂਗੇ। ਉਹੀ ਪਸੰਦ ਤੇ ਨਾ ਪਸੰਦ ਦੀ ਗੱਲ ਜੋ ਆਪਾਂ ਕੀਤੀ ਕਿ ਹਰ ਬੱਚਾ ਪੈਦਾ ਹੁੰਦਾ ਹੈ ਇੱਕ ਪਸੰਦ ਤੇ ਨਾ ਪਸੰਦ ਦੀ ਸਮਝ ਲੈ ਕੇ, ਤੇ ਫਿਰ ਉਸੇ ਹਿਸਾਬ ਦੇ ਨਾਲ ਉਹਦਾ ਜੀਵਨ ਅੱਗੇ ਚੱਲਦਾ ਹੈ। ਇਹ ਹੋ ਗਿਆ ਪਹਿਲਾ ਪੜਾਅ। ਦੂਜਾ ਪੜਾਅ ਜਿਹੜਾ ਹੈ ਉਹ ਆ ਜਾਂਦਾ ਹੈ ਕਿ ਪਿਛਲੇ ਜਿਹੜੇ ਸਾਡੇ ਕੋਈ ਜਨਮ ਸਨ ਉਹ ਕਿੱਦਾਂ ਦੇ ਰਹੇ, ਉਹਨਾਂ ਚੋਂ ਅਸੀਂ ਕੀ ਖੱਟਿਆ, ਕੀ ਗਵਾਇਆ। ਜਿਹੜੀ ਸਾਡੀ ਮੁੱਢਲੀ ਪਸੰਦ ਨਾ ਪਸੰਦ ਹੈ ਉਹ ਉਹਦੇ ਆਧਾਰ 'ਤੇ ਬਣਦੀ ਹੈ, ਉਹਦੇ ਆਧਾਰ 'ਤੇ ਪਰਮਾਤਮਾ ਬਣਾਉਂਦਾ। ਪਰਮਾਤਮਾ ਦੇ ਕੋਲ ਸਾਡੇ ਸਾਰੇ ਜਨਮਾਂ ਦਾ ਲੇਖਾ ਜੋਖਾ ਹੈ। ਦੂਜਾ ਪੜਾਅ ਇਹ ਹੈ। ਪਹਿਲਾ ਜੋ ਆਪਾਂ ਪੜਾਅ ਹੈ ਉਹਦੀ ਗੱਲ ਕੀਤੀ, ਉਹ ਥੋੜ੍ਹੀ ਵਿਗਿਆਨਕ ਲੱਗਦੀ ਹੈ, ਪ੍ਰੈਕਟੀਕਲ ਲੱਗਦੀ ਹੈ, ਸਮਝ ਸਕਣੀ, ਉਹਦੇ 'ਤੇ ਯਕੀਨ ਕਰ ਪਾਉਣਾ ਸੌਖਾ ਹੈ। ਪਰ ਜੋ ਦੂਸਰੇ ਪੜਾਅ ਦੀ ਅਸੀਂ ਗੱਲ ਕੀਤੀ ਹੈ ਉਹਦੇ 'ਚ ਹੋਰਨਾਂ ਜੂਨਾਂ ਦੀ ਗੱਲ ਆ ਜਾਂਦੀ ਹੈ ਜਿਹੜੀਆਂ ਅਸੀਂ ਸ਼ਾਇਦ ਹੰਢਾਈਆਂ। ਉਹ ਵਰਤਾਰਾ ਸਾਨੂੰ ਆਮ ਜੀਵਨ ਦੇ ਵਿੱਚ ਵੇਖਣ ਨੂੰ ਨਹੀਂ ਮਿਲਦਾ।
ਹੈ ਕਿ ਨਹੀਂ ਹੈ, ਨਾ ਇਹਨੂੰ ਅਸੀਂ ਸੱਚ ਮੰਨ ਸਕਦੇ ਹਾਂ ਤੇ ਨਾ ਹੀ ਇਹਨੂੰ ਅਸੀਂ ਝੁਠਲਾ ਸਕਦੇ ਹਾਂ। ਪਰ ਗੁਰੂ ਸਾਹਿਬਾਨਾਂ ਨੇ ਕਈ ਵਾਰ ਗੁਰਬਾਣੀ ਦੇ ਵਿੱਚ ਇਹ ਗੱਲ ਕੀਤੀ ਹੈ ਜੂਨਾਂ ਦੀ, ਪਿਛਲੇ ਜਨਮਾਂ ਦੀ, ਸੋ ਉਹਦਾ ਜ਼ਿਕਰ ਕਰਨਾ ਇੱਥੇ ਬਣਦਾ ਸੀ। ਉਹ ਦੂਜਾ ਪੜਾਅ ਸ਼ਾਇਦ ਕਿਤੇ ਨਾ ਕਿਤੇ ਹੈ। ਗੁਰੂ ਸਾਹਿਬਾਨਾਂ ਨੇ ਕੁਝ ਤੇ ਮਹਿਸੂਸ ਕੀਤਾ ਹੋਵੇਗਾ ਜੋ ਇਸ ਗੱਲ ਦੇ ਬਾਰੇ ਉਹਨਾਂ ਨੇ ਵਾਰ-ਵਾਰ ਲਿਖਿਆ ਹੈ। ਸੋ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਆਪਾਂ ਤਿੰਨ ਸਵਾਲਾਂ ਦਾ ਜ਼ਿਕਰ ਕੀਤਾ, ਇੱਕ ਦਾ ਉੱਤਰ ਆਪਾਂ ਨੂੰ ਹੁਣ ਮਿਲ ਗਿਆ ਹੈ ਕਿ ਇਹ ਜਿਹੜੇ ਧੁਰ ਮੁੱਢ ਤੋਂ ਕਰਮ ਲਿਖੇ ਹੁੰਦੇ ਆ ਉਹਨਾਂ ਦਾ ਕੀ ਅਰਥ ਹੁੰਦਾ ਹੈ। ਪੌੜੀ। ਹਰ ਨਾਮ ਹਮਾਰਾ ਭੋਜਨ ਛਤੀ ਪ੍ਰਕਾਰ, ਜਿਤ ਖਾਈਐ ਹਮ ਕੋ ਤ੍ਰਿਪਤ ਭਈ। ਹਰ ਨਾਮ ਹਮਾਰਾ ਪਹਿਨਣ ਜਿਤ ਫਿਰ ਨੰਗੇ ਨਾ ਹੋਵਾਂ, ਹੋਰ ਪਹਿਨਣ ਕੀ ਹਮਾਰੀ ਸ਼ਰਦ ਗਈ। ਗੁਰੂ ਸਾਹਿਬ ਕਹਿੰਦੇ ਹਰੀ ਦਾ ਨਾਮ ਸਾਡਾ ਛੱਤੀ ਤਰ੍ਹਾਂ ਦਾ ਭੋਜਨ ਹੈ, ਬੜਾ ਹੀ ਸਵਾਦਲਾ ਭੋਜਨ ਹੈ, ਜਿਸ ਨੂੰ ਖਾ ਕੇ ਅਸੀਂ ਰੱਜ ਗਏ ਹਾਂ, ਮਾਇਕ ਪਦਾਰਥਾਂ ਵੱਲੋਂ ਤ੍ਰਿਪਤ ਹੋ ਗਏ ਹਾਂ। ਹਰੀ ਦਾ ਨਾਮ ਹੀ ਸਾਡੀ ਪੁਸ਼ਾਕ ਹੈ, ਜਿਸ ਨੂੰ ਪਹਿਨ ਕੇ ਅਸੀਂ ਕਦੇ ਬੇਪਰਦਾ ਨਹੀਂ ਹੋਵਾਂਗੇ, ਕਦੇ ਨੰਗੇ ਨਹੀਂ ਹੋਵਾਂਗੇ, ਤੇ ਹੋਰ ਸੁੰਦਰ ਪੁਸ਼ਾਕਾਂ ਪਾਉਣ ਦੀ ਸਾਡੀ ਚਾਹ ਦੂਰ ਹੋ ਗਈ ਹੈ। ਹਰ ਨਾਮ ਹਮਾਰਾ ਵਣਜ, ਹਰ ਨਾਮ ਵਪਾਰ, ਹਰ ਨਾਮੈ ਕੀ ਹਮ ਕੋ ਸਤਿਗੁਰ ਕਾਰ ਕੁਨੀ ਦੀ। ਹਰ ਨਾਮੈ ਕਾ ਹਮ ਲੇਖਾ ਲਿਖਿਆ, ਸਭ ਜਮ ਕੀ ਅਗਲੀ ਕਾਣ ਗਈ। ਹਰੀ ਦਾ ਨਾਮ ਸਾਡਾ ਵਣਜ, ਨਾਮ ਹੀ ਸਾਡਾ ਵਪਾਰ ਹੈ ਤੇ ਸਤਿਗੁਰੂ ਨੇ ਸਾਨੂੰ ਨਾਮ ਦੀ ਹੀ ਮੁਖਤਿਆਰੀ ਦਿੱਤੀ ਹੈ। ਹਰੀ ਦੇ ਨਾਮ ਦਾ ਹੀ ਅਸਾਂ ਲੇਖਾ ਲਿਖਿਆ ਹੈ, ਜਿਸ ਲੇਖੇ ਕਰਕੇ ਜਮ ਦੀ ਪਹਿਲੀ ਖੁਸ਼ਾਮਦ ਦੂਰ ਹੋ ਗਈ ਹੈ। ਹਰ ਕਾ ਨਾਮ ਗੁਰਮੁਖ ਕਿਨੈ ਵਿਰਲੈ ਧਿਆਇਆ, ਜਿਨ ਕਉ ਧੁਰ ਕਰਮ ਪ੍ਰਾਪਤ ਲਿਖਤ ਪਈ। ਪਰ ਕਿਸੇ ਵਿਰਲੇ ਗੁਰਮੁਖ ਨੇ ਨਾਮ ਸਿਮਰਿਆ ਹੈ, ਉਹੀ ਗੁਰਮੁਖ ਹਨ ਜੋ ਨਾਮ ਸਿਮਰਦੇ ਨੇ, ਜਿਨ੍ਹਾਂ ਨੂੰ ਧੁਰੋਂ ਬਖਸ਼ਿਸ਼ ਦੇ ਰਾਹੀਂ ਪਿਛਲੇ ਕੀਤੇ ਕੰਮਾਂ ਦੇ ਸੰਸਕਾਰਾਂ ਅਨੁਸਾਰ ਉਕਰੇ ਹੋਏ ਲੇਖ ਦੀ ਪ੍ਰਾਪਤੀ ਹੋਈ। ਸ਼ਲੋਕ ਮਹਿਲਾ ਤੀਜਾ। ਜਗਤ ਅਗਿਆਨੀ ਅੰਧ ਹੈ, ਦੂਜੈ ਭਾਏ ਕਰਮ ਕਮਾਏ। ਦੂਜੈ ਭਾਏ ਜੇਤੇ ਕਰਮ ਕਰੇ, ਦੁੱਖ ਲਗੈ ਤਨ ਧਾਏ। ਸੰਸਾਰ ਅੰਨ੍ਹਾ ਹੈ, ਅਗਿਆਨੀ ਹੈ, ਮਾਇਆ ਦੇ ਮੋਹ ਵਿੱਚ ਕੰਮ ਕਰ ਰਿਹਾ ਹੈ, ਪਰ ਮਾਇਆ ਦੇ ਮੋਹ 'ਚ ਜਿਤਨੇ ਵੀ ਕਰਮ ਕਰਦਾ ਉਤਨਾ ਹੀ ਸਰੀਰ ਨੂੰ ਦੁੱਖ ਧਾ ਕੇ ਲੱਗਦਾ, ਖਾਸ ਤੌਰ ਤੇ ਲੱਗਦਾ।
ਮਾਇਆ ਦੇ ਅਧੀਨ ਹੋ ਕੇ ਅਸੀਂ ਜੋ ਵੀ ਕਰੀਏ, ਉਹਦੇ 'ਚ ਦੁੱਖ ਦੀ ਪ੍ਰਾਪਤੀ ਦੇ ਚਾਂਸ ਬਹੁਤ ਵੱਧ ਜਾਂਦੇ ਨੇ, ਕਿਉਂਕਿ ਮਾਇਆ ਦੇ ਅਧੀਨ ਹੋ ਕੇ ਕੀਤਾ ਹੋਇਆ ਕੰਮ ਜਿਹੜਾ, ਉਹਦੇ 'ਚ ਸਾਡੀਆਂ ਦੋ ਹੀ ਇੱਛਾਵਾਂ ਹੁੰਦੀਆਂ ਕਿ ਜਾਂ ਤਾਂ ਸਾਨੂੰ ਕੁਝ ਮਿਲ ਜੇ ਜਾਂ ਜੋ ਸਾਡੇ ਕੋਲ ਹੈ ਉਹ ਖੁੱਸੇ ਨਾ। ਇਹ ਦੋ ਚੀਜ਼ਾਂ ਖਾਤਰ ਅਸੀਂ ਮਾਇਆ ਦੇ ਅਧੀਨ ਹੋ ਕੇ ਕੰਮ ਕਰਦੇ ਹਾਂ। ਹੁਣ ਜੇ ਕੁਝ ਪਾਉਣ ਦੀ ਖਾਤਰ ਕੋਈ ਕੰਮ ਕਰ ਰਹੇ ਹਾਂ ਤੇ ਉਹ ਨਹੀਂ ਪਾਇਆ ਜਾਂਦਾ ਕਿਸੇ ਵੀ ਕਾਰਨ ਕਰਕੇ, ਜਾਂ ਜਿੰਨਾ ਪਾਉਣਾ ਸੀ, ਜਿਸ ਤਰ੍ਹਾਂ ਦਾ ਪਾਉਣਾ ਸੀ, ਉੱਦਾਂ ਦਾ ਨਹੀਂ ਪਾਇਆ ਗਿਆ, ਦੁੱਖ ਹੁੰਦਾ। ਜਾਂ ਫਿਰ ਜੋ ਸਾਡੇ ਕੋਲ ਹੈ ਜੇ ਉਹਨੂੰ ਬਚਾਉਣ ਦੀ ਖਾਤਰ ਅਸੀਂ ਕੁਝ ਅਜਿਹੇ ਕੰਮ ਕਰ ਰਹੇ ਹਾਂ ਜਿਹੜੇ ਮਾਇਆ ਦੇ ਅਧੀਨ ਹੈ, ਪਰ ਉਹਦੇ ਬਾਵਜੂਦ ਅਸੀਂ ਕੁਝ ਗਵਾ ਬੈਠੇ, ਫਿਰ ਦੁੱਖ ਹੁੰਦਾ। ਸੋ ਇਹਦਾ ਹੱਲ ਕੀ ਹੈ ਕਿ ਕੋਈ ਵੀ ਕੰਮ ਅਸੀਂ ਕਰੀਏ, ਇਹ ਖਿਆਲ ਨੂੰ ਮਨ ਦੇ ਵਿੱਚ ਰੱਖ ਕੇ ਕਰੀਏ ਕਿ ਪ੍ਰਮਾਤਮਾ ਦਾ ਹੁਕਮ ਹੈ ਮੇਰੇ ਲਈ ਕਿ ਮੈਂ ਇਹ ਕੰਮ ਕਰਨਾ ਹੈ। ਮੇਰੇ ਲਈ ਪ੍ਰਮਾਤਮਾ ਨੇ ਇਹ ਜੀਵਨ ਨਿਰਧਾਰਤ ਕੀਤਾ ਹੈ ਕਿ ਮੈਂ ਇਹ ਕੰਮ ਕਰਨਾ ਹੈ ਤੇ ਮੈਂ ਪ੍ਰਮਾਤਮਾ ਦੇ ਫੈਸਲੇ ਤੋਂ ਖੁਸ਼ ਹਾਂ। ਆਪਾਂ ਇਹ ਵੀ ਨਹੀਂ ਸੋਚਣਾ ਕਿ ਇਹ ਕੰਮ ਮੈਂ ਕਰਨਾ ਕਿਉਂਕਿ ਇਸ ਕੰਮ ਨੂੰ ਕਰਨ ਦੇ ਵਿੱਚ ਮੈਨੂੰ ਆਨੰਦ ਆਉਂਦਾ ਹੈ। ਨਹੀਂ, ਕਿਉਂਕਿ ਫੇਰ ਉਹ ਮਾਇਆ ਦੀ ਅਧੀਨਗੀ ਹੈ। ਕਦੇ ਕੋਈ ਪਲ ਆਏਗਾ ਜਦੋਂ ਉਹੀ ਕੰਮ ਨੂੰ ਕਰਨ ਦੇ ਵਿੱਚ ਤੁਹਾਨੂੰ ਆਨੰਦ ਨਹੀਂ ਆ ਰਿਹਾ ਹੋਣਾ ਤੇ ਤੁਸੀਂ ਫਿਰ ਦੁਖੀ ਮਹਿਸੂਸ ਕਰੋਗੇ। ਅਸਲ ਗੱਲ ਤੇ ਉਹੀ ਹੈ ਨਾ, ਇੱਛਾ, ਇੱਕ ਫਲ ਦੀ ਇੱਛਾ ਕਿ ਇਹ ਜੋ ਵੀ ਮੈਂ ਕਰ ਰਿਹਾ ਇਹਦੇ ਚੋਂ ਮੈਨੂੰ ਕੁਝ ਪ੍ਰਾਪਤ ਹੋਵੇ। ਬੇਸ਼ੱਕ ਉਹ ਪ੍ਰਾਪਤੀ ਕੁਝ ਮਾਇਕ ਪਦਾਰਥ ਹੈ, ਪੈਸੇ ਨੇ, ਬੇਸ਼ੱਕ ਉਹ ਪ੍ਰਾਪਤੀ ਆਨੰਦ ਹੈ। ਜਦੋਂ ਤੱਕ ਤੁਹਾਡੇ ਮਨ ਵਿੱਚ ਇਹ ਇੱਛਾ ਹੈ ਕਿ ਜੋ ਵੀ ਮੈਂ ਕਰਦਾ ਉਹਦੇ ਚੋਂ ਮੈਨੂੰ ਕੁਝ ਹਾਸਲ ਹੋਵੇ, ਉਦੋਂ ਤੱਕ ਤੁਸੀਂ ਆਪਣੇ ਆਪ ਨੂੰ ਦੁੱਖ ਦੇ ਲਈ ਪੇਸ਼ ਕਰ ਰਹੇ ਹੋ। ਜੇ ਇਸ ਇੱਛਾ ਦੇ ਨਾਲ ਤੁਸੀਂ ਆਪਣਾ ਜੀਵਨ ਚਲਾਉਂਦੇ ਹੋ ਤਾਂ ਦੁਖੀ ਹੋਣ ਦੇ ਲਈ ਤਿਆਰ ਰਹੋ। ਤੇ ਇਹਦਾ ਉਲਟ ਕੀ ਹੈ, ਇਹਦਾ ਹੱਲ ਕੀ ਹੈ ਕਿ ਅਸੀਂ ਪਰਮਾਤਮਾ ਦੀ ਰਜ਼ਾ ਨੂੰ ਕਬੂਲ ਕਰਕੇ ਤੇ ਆਪਣੇ ਜੀਵਨ ਨੂੰ ਚਲਾਈਏ। ਜੀਵਨ ਦੇ ਵਿੱਚ ਸਾਨੂੰ ਜੋ ਵੀ ਕਿੱਤਾ ਉਸ ਪਰਮਾਤਮਾ ਨੇ ਬਖਸ਼ਿਆ, ਉਹਦੀ ਬਖਸ਼ਿਸ਼ ਸਮਝ ਕੇ ਉਸ ਕਿੱਤੇ ਨੂੰ ਅਸੀਂ ਕਰੀਏ। ਉਹਦੇ ਬਦਲੇ 'ਚ ਜੋ ਸਾਨੂੰ ਮਿਲਦਾ ਉਹਦੇ ਲਈ ਉਹਦੇ ਸ਼ੁਕਰਗੁਜ਼ਾਰ ਹੋਈਏ। ਜੋ ਵੀ ਮਿਲ ਜੇ ਉਸ ਪਰਮਾਤਮਾ ਦੇ ਅਸੀਂ ਸ਼ੁਕਰਗੁਜ਼ਾਰ ਹੋਈਏ ਕਿ ਹੇ ਪਰਮਾਤਮਾ, ਤੂੰ ਮੇਰੇ ਲਈ ਇਹ ਕਿੱਤਾ ਨਿਰਧਾਰਤ ਕੀਤਾ ਤੇ ਇਹਦੇ ਬਦਲੇ 'ਚ ਤੂੰ ਮੈਨੂੰ ਮੇਰੇ ਜੀਵਨ ਨੂੰ ਚਲਾਉਣ ਦੇ ਲਈ ਮਾਇਕ ਪਦਾਰਥ ਵੀ ਦੇ ਰਿਹਾ ਹੈ, ਤੇਰਾ ਬਹੁਤ ਬਹੁਤ ਧੰਨਵਾਦ ਹੈ, ਸ਼ੁਕਰ ਹੈ। ਪਰ ਆਮ ਤੌਰ ਤੇ ਲੋਕ ਇੰਜ ਨਹੀਂ ਕਰਦੇ, ਜਗਤ ਇੰਜ ਨਹੀਂ ਕਰਦਾ, ਕਿਉਂਕਿ ਜਗਤ ਅਗਿਆਨੀ ਅੰਧ ਹੈ, ਦੂਜਾ ਭਾਏ ਕਰਮ ਕਮਾਏ, ਦੂਜਾ ਭਾਏ ਜੇਤੇ ਕਰਮ ਕਰੇ, ਦੁੱਖ ਲੱਗੈ ਤਨ ਧਾਏ। ਗੁਰ ਪ੍ਰਸਾਦੀ ਸੁਖ ਉਪਜੈ, ਜਾਂ ਗੁਰ ਕਾ ਸ਼ਬਦ ਕਮਾਏ।
ਸੱਚੀ ਬਾਣੀ ਕਰਮ ਕਰੇ, ਅਨਦਿਨ ਨਾਮ ਧਿਆਏ। ਜੇ ਜਗਤ ਗੁਰੂ ਦਾ ਸ਼ਬਦ ਕਮਾਏ, ਸੱਚੀ ਬਾਣੀ ਦੇ ਰਾਹੀਂ ਹਰ ਵੇਲੇ ਨਾਮ ਸਿਮਰਨ ਦੇ ਕਰਮ ਕਰੇ, ਤਾਂ ਸਤਿਗੁਰੂ ਦੀ ਮਿਹਰ ਨਾਲ ਸੁੱਖ ਉਪਜਦਾ ਹੈ। ਹੁਣ ਹਰ ਵੇਲੇ ਨਾਮ ਸਿਮਰਨ ਕਿਵੇਂ ਕਰਨਾ, ਇਹ ਵੀ ਆਪਾਂ ਪਿਛਲੇ ਅੰਗ ਦੀ ਗੁਰਬਾਣੀ 'ਚ ਵਿਸਥਾਰ ਨਾਲ ਜਾਣ ਚੁੱਕੇ ਹਾਂ। ਨਾਨਕ ਜਿਤ ਆਪੇ ਲਾਏ ਤਿਤ ਲੱਗੇ, ਕਹਿਣਾ ਕਿਛੂ ਨਾ ਜਾਏ। ਤੇ ਇੱਥੇ ਨਿਚੋੜ ਕੱਢ ਦਿੰਦੇ ਨੇ ਗੁਰੂ ਸਾਹਿਬ ਕਿ ਹੇ ਨਾਨਕ, ਕੁਝ ਨਹੀਂ ਕਿਹਾ ਜਾ ਸਕਦਾ, ਕੋਈ ਗੱਲ ਆਖੀ ਨਹੀਂ ਜਾ ਸਕਦੀ। ਜਿੱਧਰ ਆਪ ਹਰੀ ਜੀਵਾਂ ਨੂੰ ਜੋੜਦਾ ਹੈ, ਉੱਧਰ ਹੀ ਜੀਵ ਜੁੜਦੇ ਨੇ। ਇਹ ਗੱਲ ਸਾਡੇ ਅੰਦਰ ਘਰ ਕੀਤੀ ਹੋਣੀ ਚਾਹੀਦੀ ਹੈ ਕਿ ਜਿੱਧਰ ਅਸੀਂ ਜੁੜੇ ਹੋਏ ਹਾਂ, ਪਰਮਾਤਮਾ ਨੇ ਸਾਨੂੰ ਇੱਧਰ ਹੀ ਜੋੜਿਆ ਸੀ, ਇਸੇ ਕਰਕੇ ਅਸੀਂ ਜੁੜੇ ਹੋਏ ਹਾਂ। ਉਹਦੀ ਰਜ਼ਾ ਦੇ ਅਧੀਨ ਹੋ ਕੇ ਅਸੀਂ ਬਸ ਇਸ ਜੀਵਨ ਨੂੰ ਕਮਾਈਏ। ਪਰਮਾਤਮਾ ਨੇ ਸਾਨੂੰ ਇਸ ਪਾਸੇ ਲਾਇਆ, ਕੋਈ ਇੰਜੀਨੀਅਰ ਹੈ, ਕੋਈ ਡਾਕਟਰ ਹੈ, ਕੋਈ ਦਿਹਾੜੀਦਾਰ ਹੈ, ਪਰਮਾਤਮਾ ਨੇ ਉਹਨੂੰ ਇਸੇ ਪਾਸੇ ਲਾਇਆ ਤੇ ਇਹਨੂੰ ਖੁਸ਼ੀ ਦੇ ਨਾਲ ਸਵੀਕਾਰ ਕਰਕੇ ਉਹ ਆਪਣੇ ਕਿੱਤੇ ਨੂੰ ਨਿਭਾਵੇ, ਚਲਾਵੇ, ਕਰੇ। ਜਿਤ ਆਪੇ ਲਾਏ ਤਿਤ ਲੱਗੇ। ਮਹਿਲਾ ਤੀਜਾ। ਹਮ ਘਰ ਨਾਮ ਖਜ਼ਾਨਾ ਸਦਾ ਹੈ, ਭਗਤ ਭਰੇ ਭੰਡਾਰਾ। ਸਤਿਗੁਰ ਦਾਤਾ ਜੀ ਕਾ ਸਦ ਜੀਵੈ ਦੇਵਨ ਹਾਰਾ। ਸਾਡੇ ਹਿਰਦੇ ਰੂਪ ਘਰ ਵਿੱਚ ਸਦਾ ਨਾਮ ਰੂਪ ਖਜ਼ਾਨਾ ਮੌਜੂਦ ਹੈ ਤੇ ਭਗਤੀ ਦੇ ਭੰਡਾਰ ਭਰੇ ਹੋਏ ਨੇ, ਕਿਉਂਕਿ ਆਤਮਿਕ ਜੀਵਨ ਦੇਣ ਵਾਲਾ ਸਤਿਗੁਰੂ ਸਦਾ ਸਾਡੇ ਸਿਰ ਤੇ ਕਾਇਮ ਹੈ। ਜਿੰਨੇ ਵੀ ਅਸੀਂ ਗੁਰਬਾਣੀ ਨਾਲ ਜੁੜੇ ਹਾਂ, ਉਹਨਾਂ ਤੇ ਤੇ ਇਹ ਗੱਲ ਬਹੁਤ ਹੀ ਜ਼ਿਆਦਾ ਲਾਗੂ ਹੁੰਦੀ ਹੈ। ਗੁਰੂ ਸਾਹਿਬ ਸਦਾ ਸਾਡੇ ਸਿਰ ਤੇ ਕਾਇਮ ਹਨ। ਅਨਦਿਨ ਕੀਰਤਨ ਸਦਾ ਕਰੈ, ਗੁਰ ਕੈ ਸ਼ਬਦ ਅਪਾਰਾ। ਸ਼ਬਦ ਗੁਰੂ ਕਾ ਸਦ ਉਚਰੈ, ਜੁਗ ਜੁਗ ਵਰਤਾਵਣ ਹਾਰਾ। ਨਾਮ ਖਜ਼ਾਨੇ ਦੀ ਬਰਕਤ ਨਾਲ ਅਸੀਂ ਸਤਿਗੁਰੂ ਦੇ ਅਪਾਰ ਸ਼ਬਦ ਦੇ ਰਾਹੀਂ ਸਦਾ ਹਰ ਵੇਲੇ ਹਰੀ ਦੇ ਗੁਣ ਗਾਉਂਦੇ ਹਾਂ ਤੇ ਸਤਿਗੁਰੂ ਦਾ ਸ਼ਬਦ ਜੋ ਹਰੇਕ ਯੁੱਗ ਵਿੱਚ ਨਾਮ ਦੀ ਦਾਤ ਵਰਤਾਉਣ ਵਾਲਾ ਹੈ, ਉਹਨੂੰ ਸਦਾ ਅਸੀਂ ਉਚਾਰਦੇ ਹਾਂ। ਇਹੋ ਮਨੁਆ ਸਦਾ ਸੁਖ ਵਸੈ, ਸਹਜੇ ਕਰੇ ਵਪਾਰਾ।
ਅੰਤਰ ਗੁਰ ਗਿਆਨ ਹਰ ਰਤਨ ਹੈ, ਮੁਕਤ ਕਰਾਵਣ ਹਾਰਾ। ਸਤਿਗੁਰੂ ਦੇ ਸ਼ਬਦ ਨਾਲ ਸਾਡਾ ਇਹ ਮਨ ਸਦਾ ਸੁਖੀ ਰਹਿੰਦਾ ਹੈ ਤੇ ਸੁਤੇ ਹੀ, ਭਾਵ ਕਿ ਕਿਸੇ ਵੀ ਖਾਸ ਯਤਨ ਤੋਂ ਬਿਨਾਂ ਹੀ ਨਾਮ ਦਾ ਵਪਾਰ ਕਰਦਾ ਹੈ ਤੇ ਮਨ ਦੇ ਅੰਦਰ ਸਤਿਗੁਰੂ ਦਾ ਬਖਸ਼ਿਆ ਹੋਇਆ ਗਿਆਨ ਤੇ ਮੁਕਤੀ ਕਰਾਉਣ ਵਾਲਾ ਹਰੀ ਨਾਮ ਰੂਪ ਰਤਨ ਵਸਦਾ ਹੈ। ਨਾਨਕ ਜਿਸਨੋ ਨਦਰ ਕਰੇ, ਸੋ ਪਾਏ ਸੋ ਹੋਵੈ ਦਰ ਸਚਿਆਰਾ। ਹੇ ਨਾਨਕ, ਉਹ ਪ੍ਰਮਾਤਮਾ ਜਿਸ ਤੇ ਕਿਰਪਾ ਦ੍ਰਿਸ਼ਟੀ ਕਰਦਾ ਹੈ, ਉਸ ਨੂੰ ਇਹ ਦਾਤ ਮਿਲਦੀ ਹੈ ਤੇ ਦਰਗਾਹ ਦੇ ਵਿੱਚ ਉਹ ਸੁਰਖਰੂ ਹੋ ਜਾਂਦਾ ਹੈ। ਇਹਨਾਂ ਪੰਕਤੀਆਂ ਦੇ ਵਿੱਚੋਂ, ਇਸ ਸ਼ਲੋਕ ਦੇ ਵਿੱਚੋਂ ਅਸੀਂ ਕੀ ਸਮਝਦੇ ਹਾਂ ਕਿ ਨਾਮ ਦਾ ਖਜ਼ਾਨਾ ਸਾਡੇ ਹਿਰਦੇ 'ਚ ਮੌਜੂਦ ਹੈ, ਭਗਤੀ ਦੇ ਭੰਡਾਰ ਸਾਡੇ ਅੰਦਰ ਭਰੇ ਪਏ ਨੇ। ਅਸੀਂ ਬਸ ਗੁਰੂ ਦੇ ਲੜ ਲੱਗਣਾ ਹੈ, ਸਤਿਗੁਰੂ ਦੇ ਸ਼ਬਦ ਨਾਲ ਸਾਂਝ ਪਾਉਣੀ ਹੈ। ਬਿਨਾਂ ਕਿਸੇ ਬਹੁਤੇ ਯਤਨ ਤੋਂ ਹੀ ਅਸੀਂ ਇਸ ਨਾਮ ਖਜ਼ਾਨੇ ਦਾ ਆਨੰਦ ਮਾਣ ਲੈਣਾ। ਪੌੜੀ। ਧੰਨ ਧੰਨ ਸੋ ਗੁਰਸਿੱਖ ਕਹੀਐ, ਜੋ ਸਤਿਗੁਰ ਚਰਣੀ ਜਾਏ ਪਿਆ। ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਨ ਹਰ ਨਾਮਾ ਮੁਖ ਰਾਮ ਕਹਿਆ। ਉਸ ਗੁਰਸਿੱਖ ਨੂੰ ਧੰਨ ਧੰਨ ਆਖਣਾ ਚਾਹੀਦਾ ਜੋ ਆਪਣੇ ਸਤਿਗੁਰੂ ਦੇ ਚਰਨੀ ਲੱਗਦਾ, ਜਿਸ ਨੇ ਮੂੰਹੋਂ ਹਰੀ ਦਾ ਨਾਮ ਉਚਾਰਿਆ ਹੈ। ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਸ ਹਰ ਨਾਮ ਸੁਣਿਐ ਮਨ ਆਨੰਦ ਭਇਆ। ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਨ ਸਤਿਗੁਰ ਸੇਵਾ ਕਰ ਹਰ ਨਾਮ ਲਿਆ। ਉਸ ਗੁਰਸਿੱਖ ਨੂੰ ਧੰਨ ਧੰਨ ਆਖਣਾ ਚਾਹੀਦਾ ਹੈ ਜਿਸ ਦੇ ਮਨ ਵਿੱਚ ਹਰੀ ਦਾ ਨਾਮ ਸੁਣ ਕੇ ਆਨੰਦ ਪੈਦਾ ਹੁੰਦਾ ਹੈ, ਚਾਅ ਪੈਦਾ ਹੁੰਦਾ ਹੈ। ਉਸ ਗੁਰਸਿੱਖ ਨੂੰ ਧੰਨ ਧੰਨ ਆਖਣਾ ਚਾਹੀਦਾ ਜਿਸ ਨੇ ਸਤਿਗੁਰੂ ਦੀ ਸੇਵਾ ਕਰਕੇ ਪ੍ਰਮਾਤਮਾ ਦਾ ਨਾਮ ਲੱਭਾ ਹੈ। ਤਿਸ ਗੁਰਸਿੱਖ ਕਉ ਹਉ ਸਦਾ ਨਮਸਕਾਰੀ, ਜੋ ਗੁਰ ਕੈ ਭਾਣੈ ਗੁਰਸਿੱਖ ਚੱਲਿਆ। ਮੈਂ ਸਦਾ ਉਸ ਗੁਰਸਿੱਖ ਅੱਗੇ ਆਪਣਾ ਸਿਰ ਨਿਵਾਉਂਦਾ ਹਾਂ ਜੋ ਗੁਰਸਿੱਖ ਸਤਿਗੁਰੂ ਦੇ ਭਾਣੇ ਵਿੱਚ ਚੱਲਦਾ ਹੈ। ਸੋ ਕਿਸ ਗੁਰਸਿੱਖ ਨੂੰ ਅਸੀਂ ਧੰਨ ਧੰਨ ਆਖੀਏ? ਜਿਹੜਾ ਸਤਿਗੁਰੂ ਦੇ ਲੜ ਲੱਗਿਆ, ਗੁਰਬਾਣੀ ਦੇ ਲੜ ਲੱਗਿਆ, ਗੁਰਬਾਣੀ ਦੇ ਰਾਹੀਂ ਪ੍ਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਦਾ ਹੈ, ਪ੍ਰਮਾਤਮਾ ਦੇ ਨਾਮ ਨੂੰ ਸਦਾ ਸਿਮਰਦਾ ਹੈ। ਸ਼ਲੋਕ ਮਹਿਲਾ ਤੀਜਾ। ਮਨ ਹਠ ਕਿਨੈ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਮਨ ਹਠ ਭੇਖ ਕਰ ਭਰਮ ਦੇ, ਦੁਖ ਪਾਇਆ ਦੂਜੈ ਪਾਏ।
ਕਿਸੇ ਮਨੁੱਖ ਨੇ ਮਨ ਦੇ ਹੱਠ ਦੇ ਨਾਲ ਰੱਬ ਨੂੰ ਨਹੀਂ ਲੱਭਾ। ਜੇ ਕੋਈ ਹੱਠ ਕਰਕੇ, ਜ਼ਿੱਦ ਕਰਕੇ ਕੋਸ਼ਿਸ਼ਾਂ ਕਰਨ ਲੱਗ ਜਾਵੇ ਕਿ ਮੈਂ ਰੱਬ ਨੂੰ ਲੱਭਣਾ ਹੈ, ਉਹ ਨਹੀਂ ਲੱਭ ਸਕਦਾ। ਥੱਕ ਜਾਂਦੇ ਨੇ ਲੋਕ ਮਨ ਦੇ ਹੱਠ ਦੇ ਨਾਲ ਅਜਿਹੇ ਕਰਮ ਕਰਕੇ। ਕਈ ਮਨੁੱਖ ਇਹ ਹੱਠ ਕਰਦੇ ਨੇ, ਬੜੇ ਤਰ੍ਹਾਂ ਦੇ ਭੇਖ ਕਰਦੇ ਨੇ, ਪਹਿਰਾਵੇ ਪਾ ਲੈਂਦੇ ਨੇ, ਅਜਿਹੀਆਂ ਕਿਰਿਆਵਾਂ ਕਰਦੇ ਨੇ ਜਿਹੜੀਆਂ ਉਹਨਾਂ ਨੂੰ ਲੱਗਦਾ ਕਿ ਰੱਬ ਨਾਲ ਉਹਨਾਂ ਨੂੰ ਮਿਲਾ ਦੇਣਗੀਆਂ, ਪਰ ਇਹ ਸਭ ਭਟਕਣਾ ਹੈ। ਅਜਿਹੇ ਭੇਖ ਕਰਕੇ, ਕਿਰਿਆਵਾਂ ਕਰਕੇ ਉਹ ਸਿਰਫ ਭਟਕਦੇ ਨੇ, ਮਾਇਆ ਦੇ ਮੋਹ ਵਿੱਚ ਦੁੱਖ ਉਠਾਉਂਦੇ ਨੇ। ਉਹਦੇ ਪਿੱਛੇ ਇੱਕ ਵੱਡਾ ਕਾਰਨ ਹੁੰਦਾ, ਅਗਲੀ ਪੰਕਤੀ ਦੇ ਵਿੱਚ ਆਪਾਂ ਜਾਣਦੇ ਹਾਂ। ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੈ ਮਨ ਆਏ, ਨਾਮ ਨਾ ਵਸੈ ਮਨ ਆਏ। ਰਿੱਧੀਆਂ ਤੇ ਸਿੱਧੀਆਂ ਵੀ ਨਿਰੋਲ ਮੋਹ ਰੂਪ ਹਨ, ਇਹਨਾਂ ਨਾਲ ਹਰੀ ਦਾ ਨਾਮ ਹਿਰਦੇ 'ਚ ਨਹੀਂ ਵਸ ਸਕਦਾ। ਹੁਣ ਵੱਡਾ ਕਾਰਨ ਕਿਹੜਾ ਹੁੰਦਾ ਹੈ ਕਿ ਜਿਹੜੇ ਵੀ ਲੋਕ ਮਨ ਦੇ ਹੱਠ ਦੇ ਨਾਲ ਰੱਬ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਹੈ, ਉਹਨਾਂ ਦਾ ਮਕਸਦ ਹੁੰਦਾ ਕਿ ਮੈਂ ਰੱਬ ਨੂੰ ਪਾ ਲਵਾਂ, ਮੈਂ ਰਿੱਧੀਆਂ ਸਿੱਧੀਆਂ ਹਾਸਲ ਕਰ ਲਵਾਂ ਤੇ ਫਿਰ ਉਹਨਾਂ ਦੇ ਨਾਲ ਆਪਣੇ ਜੀਵਨ 'ਚ ਉਹ ਸਾਰਾ ਕੁਝ ਪਾ ਲਾਂ ਜਿਹੜੇ ਦੀ ਮੈਨੂੰ ਕਾਮਨਾ ਹੈ। ਵੱਡਾ ਘਰ ਲੈ ਲਾਂ, ਵੱਡੀਆਂ ਕਾਰਾਂ ਲੈ ਲਾਂ, ਦੁਨੀਆ ਘੁੰਮ ਲਵਾਂ, ਦੁਨਿਆਵੀ ਪਦਾਰਥ, ਭਾਵ ਕਿ ਕਿ ਇੱਕ ਵਾਰੀ ਰਿੱਧੀਆਂ ਸਿੱਧੀਆਂ ਮਿਲ ਗਈਆਂ, ਮੈਂ ਦੁਨਿਆਵੀ ਪਦਾਰਥ ਹਾਸਲ ਕਰ ਲਵਾਂ। ਉਹਨਾਂ ਦੀ ਬਰਕਤ ਨਾਲ ਉਹਨਾਂ ਨੂੰ ਲੱਗਦਾ ਕਿ ਇਹ ਕੋਈ ਜਾਦੂ ਟੂਣਾ ਹੀ ਹੈ। ਜਿਹੜੇ ਮਨ ਦੇ ਹੱਠ ਦੇ ਨਾਲ ਰੱਬ ਨੂੰ ਪਾਉਣਾ ਚਾਹੁੰਦੇ ਐ, ਇਸੇ ਕਰਕੇ ਪਾਉਣਾ ਚਾਹੁੰਦੇ ਐ ਕਿ ਉਹ ਆਪਣੇ ਜੀਵਨ ਨੂੰ ਸੁਖਾਲਾ ਕਰ ਸਕਣ, ਅਮੀਰ ਹੋ ਜਾਵਣ। ਪੈਸਾ ਇੱਕ ਬਹੁਤ ਵੱਡੀ ਇੱਛਾ ਹੁੰਦੀ ਹੈ ਰੱਬ ਨੂੰ ਪਾਉਣ ਦੇ ਪਿੱਛੇ ਮਨਮੁਖਾਂ ਦੇ ਲਈ। ਇਸੇ ਕਰਕੇ ਭਟਕਦੇ ਨੇ, ਇਸੇ ਕਰਕੇ ਦੁੱਖ ਪਾਉਂਦੇ ਨੇ। ਇੰਜ ਕਹਿ ਲਈਏ ਕਿ ਉਹਨਾਂ ਦੀ ਰੱਬ ਨੂੰ ਪਾਉਣ ਦੀ ਜਿਹੜੀ ਇੱਛਾ ਉਹ ਮਾਇਆ ਦੇ ਅਧੀਨ ਹੈ, ਮਾਇਕ ਮੋਹ ਦੇ ਅਧੀਨ ਹੈ, ਇਸੇ ਕਰਕੇ ਦੁੱਖ ਪਾਉਂਦੇ ਨੇ। ਗੁਰ ਸੇਵਾ ਤੇ ਮਨ ਨਿਰਮਲ ਹੋਵੈ, ਅਗਿਆਨ ਅੰਧੇਰਾ ਜਾਏ। ਨਾਮ ਰਤਨ ਘਰ ਪ੍ਰਗਟ ਹੋਆ, ਨਾਨਕ ਸਹਿਜ ਸਮਾਏ। ਸਤਿਗੁਰੂ ਦੀ ਸੇਵਾ ਨਾਲ ਮਨ ਸਾਫ਼ ਹੁੰਦਾ ਹੈ ਤੇ ਅਗਿਆਨ ਰੂਪ ਹਨੇਰਾ ਦੂਰ ਹੁੰਦਾ ਹੈ। ਹੇ ਨਾਨਕ, ਨਾਮ ਰੂਪ ਰਤਨ ਹਿਰਦੇ ਵਿੱਚ ਪ੍ਰਤੱਖ ਹੋ ਜਾਂਦਾ ਹੈ ਤੇ ਸਹਿਜ ਅਵਸਥਾ ਵਿੱਚ ਮਨੁੱਖ ਲੀਨ ਹੋ ਜਾਂਦਾ ਹੈ।
ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸੌ ਤਰਾਨਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਅੱਜ ਦੀ ਗੁਰਬਾਣੀ ਚੋਂ ਅਸੀਂ ਜਾਣਿਆ ਕਿ ਮੁੱਢੋਂ ਲਿਖੇ ਕਰਮ, ਧੁਰੋਂ ਲਿਖੇ ਕਰਮ ਕਿਹੜੇ ਹੁੰਦੇ ਆ। ਹਰ ਬੱਚਾ ਇੱਕ ਪਸੰਦ ਤੇ ਨਾਪਸੰਦ ਲੈ ਕੇ ਪੈਦਾ ਹੁੰਦਾ ਹੈ। ਇੱਥੋਂ ਹੀ ਉਹਦੇ ਜੀਵਨ ਦਾ ਮੁੱਢ ਬੱਝਦਾ ਹੈ। ਇਹੀ ਉਹਦੇ ਮੁੱਢਲੇ ਕਰਮ ਹੁੰਦੇ ਆ। ਕਿਹੜੇ ਗੁਰਸਿੱਖ ਨੂੰ ਅਸੀਂ ਧੰਨ ਧੰਨ ਆਖੀਏ? ਜਿਹੜਾ ਗੁਰੂ ਦੇ ਲੜ ਲੱਗੇ, ਗੁਰਬਾਣੀ ਦੇ ਲੜ ਲੱਗੇ, ਪ੍ਰਮਾਤਮਾ ਦਾ ਨਾਮ ਸਦਾ ਸਿਮਰੇ। ਰਿੱਧੀਆਂ ਸਿੱਧੀਆਂ ਮੋਹ ਸਰੂਪ ਕਿਉਂ ਨੇ? ਕਿਉਂਕਿ ਇਹਨਾਂ ਨੂੰ ਪਾਉਣ ਦੇ ਪਿੱਛੇ ਜਿਹੜੀ ਇੱਛਾ ਉਹ ਮਾਇਕ ਹੁੰਦੀ ਹੈ, ਕਿਉਂਕਿ ਇਹਨਾਂ ਨੂੰ ਪਾਉਣ ਦੀ ਇੱਛਾ ਮਾਇਕ ਮੋਹ ਦੇ ਅਧੀਨ ਹੁੰਦੀ ਹੈ। ਉਮੀਦ ਕਰਦੇ ਹਾਂ ਇਹ ਸਿੱਖਿਆਵਾਂ ਤੁਹਾਨੂੰ ਜ਼ਰੂਰ ਸਮਝ ਆਈਆਂ ਹੋਣਗੀਆਂ। ਜੇ ਇਸ ਵੀਡੀਓ ਦੇ ਵਿੱਚੋਂ ਤੁਸੀਂ ਕੁਝ ਵੀ ਸਿੱਖਿਆ ਹੈ ਤੇ ਅੱਗੇ ਲੋਕਾਂ ਦੇ ਤੱਕ ਜ਼ਰੂਰ ਇਹਨੂੰ ਪਹੁੰਚਾਉਣ ਦੀ ਕਿਰਪਾਲਤਾ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।